ਸ਼ਾਬਾਸ਼, ਸਾਡੀ
ਵੇਟ ਕਰੋ, ਵੇਟ ਕਰੋ।
ਬਹੁਤ ਬਹੁਤ।
ਬਸ।
ਜੈ ਭੀਮ, ਜੈ ਭਾਰਤ। ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ। ਸਾਡੀ ਭਾਣਜੀ ਦੀਪਸ਼ਿਖਾ, ਜਿਹੜੀ ਕਿ ਸਪੇਨ ਤੋਂ ਇੰਟਰਨੈਸ਼ਨਲ ਪਾਇਲਟ ਬਣ ਕੇ ਫਗਵਾੜੇ ਪਹੁੰਚੀ ਹੈ, ਅੱਜ ਉਹ ਆਪਣੇ ਨਾਨਕੇ ਘਰ ਪਲਾਹੀ ਗੇਟ ਫਗਵਾੜਾ ਵਿਖੇ ਪਹੁੰਚੀ। ਅਸੀਂ ਸਮੂਹ ਨਗਰ ਨਿਵਾਸੀਆਂ ਨੇ ਉਸ ਦਾ ਸਵਾਗਤ ਕੀਤਾ ਤੇ ਦੀਪਸ਼ਿਖਾ ਦੇ ਹਾਰ ਪਾਏ ਗਏ ਮੁਹੱਲੇ ਵੱਲੋਂ ਤੇ ਹੋਰ ਸੰਗਠਨਾਂ ਵੱਲੋਂ ਵੀ। ਤੇ ਦੀਪਸ਼ਿਖਾ ਨੇ ਭਾਰਤੀ ਸੰਵਿਧਾਨ ਅਤੇ ਬਾਬਾ ਸਾਹਿਬ ਦੇ ਸਟੈਚੂ ਦੇ ਉੱਪਰ ਫੁੱਲ ਮਾਲਾ ਭੇਟ ਕਰਕੇ ਉਹਨਾਂ ਦਾ ਸ਼ੁਕਰਾਨਾ ਅਦਾ ਕੀਤਾ ਤੇ ਆਪਣੇ ਮਾਂ-ਬਾਪ ਅਤੇ ਜਿੰਨੇ ਵੀ ਨਗਰ ਨਿਵਾਸੀ ਹਨ, ਉਹਨਾਂ ਦਾ ਸ਼ੁਕਰੀਆ ਅਦਾ ਕੀਤਾ। ਤੇ ਮੈਂ ਇਸ ਮੌਕੇ ਤੇ ਜਿੰਨੇ ਵੀ ਸਾਡੇ ਇਸ ਪ੍ਰੋਗਰਾਮ ਵਿੱਚ ਸਾਥੀ ਆਏ ਹਨ, ਰਿਸ਼ਤੇਦਾਰ ਆਏ ਹਨ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਆਪ ਜੀ ਦੇ ਮਾਧਿਅਮ ਤੋਂ, ਔਰ ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੀ ਇਸ ਨਿਊਜ਼ ਨੂੰ ਜਨ ਜਨ ਤੱਕ ਪਹੁੰਚਾ ਰਹੇ ਹੋ। ਜੈ ਭੀਮ, ਜੈ ਭਾਰਤ।
ਅਜੇ ਭਾਜੀ।
ਕੀ?
ਦੀਪਸ਼ਿਖਾ, ਦੀਪਸ਼ਿਖਾ ਸੰਧੂ, ਹਾਂਜੀ। ਐਂਡ ਮੈਂ ਗ੍ਰੇਟਫੁਲ ਆ ਆਪਣੇ ਪੇਰੈਂਟਸ ਦੇ ਲਈ, ਮੇਰੇ ਮੰਮਾ ਐਂਡ ਮੇਰੇ ਫਾਦਰ, ਮੇਰੇ ਗ੍ਰੈਂਡਫਾਦਰ ਸ਼ੰਕਰ ਦਾਸ ਜੀ, ਜਿਨ੍ਹਾਂ ਨੇ ਮੰਮਾ ਹੋਣਾ ਤੇ ਬਹੁਤ ਵੱਡਾ ਇਨਫਲੂਐਂਸ ਸੀਗਾ ਕਿ ਸਾਰਿਆਂ ਨੂੰ ਪੜ੍ਹਾਉਣਾ ਆ, ਸਾਰਿਆਂ ਨੂੰ ਸੈਟਲ ਕਰਨਾ ਲਾਈਫ 'ਚ। ਮੰਮਾ ਹੋਣਾ ਦਾ ਉਹ ਮਾਈਂਡਸੈਟ ਸੀਗਾ ਕਰਕੇ ਉਹਨਾਂ ਨੇ ਸਾਨੂੰ ਪੂਰੀ ਫਰੀਡਮ ਦਿੱਤੀ, ਪੂਰਾ ਰਾਈਟ ਦਿੱਤਾ ਸਾਨੂੰ ਚੂਜ਼ ਕਰਨ ਦਾ, ਕੀ ਕੀ ਕਰਨਾ, ਕੀ ਨਹੀਂ। ਸਾਰੇ ਇਨਫਲੂਐਂਸ ਸੀਗੇ ਕਨਸਟੀਟਿਊਸ਼ਨ ਤੋਂ, ਬਾਬਾ ਸਾਹਿਬ ਜੀ ਤੋਂ, ਸਾਰੀ ਫੈਮਿਲੀ ਇਨਫੈਕਟ। ਐਂਡ ਸਿਰਫ ਉਹਨਾਂ ਦੇ ਕਰਕੇ ਹੀ ਮਤਲਬ ਮਿਲਿਆ ਮੈਨੂੰ, ਸਪੈਸ਼ਲੀ ਆਪਣੀ ਕੈਟਾਗਰੀ ਵਾਲੇ ਜਿਨ੍ਹਾਂ ਨੂੰ ਰਾਈਟਸ ਦਿੱਤੇ ਸੀਗੇ ਕਰਕੇ ਮੈਂ ਇੱਥੇ ਪਹੁੰਚੀ ਹਾਂ। ਐਂਡ ਮੈਂ ਗ੍ਰੇਟਫੁਲ ਆ, ਮੈਂ ਥੈਂਕਫੁਲ ਆ ਕਨਸਟੀਟਿਊਸ਼ਨ ਦੇ ਲਈ, ਡਾਕਟਰ BR Ambedkar ਦੇ ਲਈ, ਮੇਰੇ ਨਾਨੂ ਦੇ ਲਈ ਸ਼ੰਕਰ ਦਾਸ ਜੀ, ਐਂਡ ਮੇਰੀ ਸਾਰੀ ਫੈਮਿਲੀ, my parents.
ਕਿੰਨਾ ਕੁ ਤੁਹਾਨੂੰ ਸੰਘਰਸ਼ ਕਰਨਾ ਪਿਆ ਇਸ ਉਪਲਬਧੀ ਨੂੰ ਹਾਸਲ ਕਰਨ ਲਈ?
ਸਟੱਡੀ ਤਾਂ ਸਾਰਿਆਂ ਨੂੰ ਕਰਨੀ ਪੈਂਦੀ ਆ ਇੱਥੇ ਤੱਕ ਪਹੁੰਚਣ ਦੇ ਲਈ। ਬਾਕੀ ਮੈਨੂੰ ਸਪੋਰਟ ਸੀਗਾ ਮੇਰੀ ਫੈਮਿਲੀ ਦਾ ਪੂਰਾ, ਫਾਈਨੈਂਸ਼ੀਅਲੀ, ਇਮੋਸ਼ਨਲੀ ਸਾਰਾ ਸਪੋਰਟ ਸੀਗਾ ਉਹਨਾਂ ਵੱਲੋਂ ਕਰਕੇ ਮੈਂ ਇੱਥੇ ਤੱਕ ਪਹੁੰਚ ਗਈ।
ਕਿਹੋ ਜਿਹਾ ਫੀਲ ਕਰ ਰਹੇ ਹੋ?
ਬਹੁਤ ਵਧੀਆ ਫੀਲ ਕਰਦੀ ਹਾਂ, ਬਹੁਤ ਹੈਪੀ ਹਾਂ ਕਿ ਸਾਰੇ ਜਣੇ ਬਹੁਤ ਪ੍ਰਾਊਡ ਆ ਇਸ ਚੀਜ਼ ਨੂੰ ਲੈ ਕੇ। ਐਂਡ ਆਬਵੀਅਸਲੀ ਕੋਈ ਵੀ ਆਪਣੇ ਪੇਰੈਂਟਸ ਨੂੰ ਦੇਖ ਕੇ, ਆਪਣੀ ਫੈਮਿਲੀ ਨੂੰ ਪ੍ਰਾਊਡ ਦੇਖ ਕੇ ਤਾਂ ਹੈਪੀ ਤਾਂ ਰਹਿੰਦਾ ਹੀ ਆ।
ਕੋਈ ਬੱਚਿਆਂ ਨੂੰ ਜਿਹੜੇ ਆਪਣੇ ਜਿਹੜੇ ਯੰਗੈਸਟ ਆ, ਉਹਨਾਂ ਲਈ ਕੋਈ ਖਾਸ ਸੰਦੇਸ਼?
ਬਸ ਡਿਸਟਰੈਕਟ ਨਹੀਂ ਹੋਣਾ ਸਟੱਡੀਜ਼ ਤੋਂ ਬਿਲਕੁਲ ਵੀ। ਇੱਕ ਮਾਈਂਡਸੈਟ, ਇੱਕ ਏਮ ਲੈ ਕੇ ਚੱਲਣਾ ਆ ਕਿ ਪੇਰੈਂਟਸ ਨੂੰ ਹਮੇਸ਼ਾ ਪ੍ਰਾਊਡ ਰੱਖਣਾ ਆ, ਪੇਰੈਂਟਸ ਨੂੰ ਇੱਕ ਇੱਦਾਂ ਦਾ ਟਾਈਮ ਦਿਖਾਉਣਾ ਆ ਕਿ ਉਹਨਾਂ ਨੂੰ ਫੀਲ ਹੋਵੇ ਕਿ ਹਾਂ, ਅਗਰ ਅਸੀਂ ਇਹਨਾਂ ਦੇ ਲਈ ਇੰਨਾ ਕੁਛ ਕੀਤਾ ਤਾਂ ਉਹਨਾਂ ਨੇ ਸਾਨੂੰ ਵਾਪਸ ਪ੍ਰਾਊਡ ਫੀਲ ਕਰਵਾਇਆ ਆ। ਬਸ ਏਮ ਲੈ ਕੇ ਚੱਲਣਾ ਆ ਦਿਮਾਗ ਦੇ ਵਿੱਚ ਕਿ ਹਾਂ, ਮੈਂ ਕੁਛ ਨਾ ਕੁਛ ਤਾਂ ਕਰਨਾ ਹੀ ਆ।
Thank you so much.